ਠੀਕ ਆ, ਹੁਣ ਜਮਾ ਸੈੱਟ ਆ ਇਹ, ਤੇ ਨਾਮ ਵੀ ਇਹਦਾ ਬਈ ਜੋਰਾ ਰੱਖਤਾ, ਠੀਕ ਆ, ਰੋਜ਼ ਹੈਗਾ ਇਹ। ਤੇ ਬਾਕੀ ਤਾਂ ਆਪਣੇ ਜਿਹੜੇ ਦੂਜੇ ਹੁੰਦੇ ਆ ਉਹ ਤਾਂ ਹੁੰਦੇ ਆ ਬਈ ਚਿੱਟੇ ਤੇ ਕਾਲੇ, ਇਹ ਚਿੱਟਾ ਗਾ, ਇਹ ਲੀਲਾ। ਜਿਹੜੇ ਉਹ ਹੁੰਦੇ ਉਹ ਕਾਲੇ ਹੁੰਦੇ ਆ ਰੋਜ਼ ਜਿਹੜੇ ਦੂਜੇ ਹੁੰਦੇ ਨੇ, ਤੇ ਇਹ ਨੀਲਾ ਮਿੱਤਰੋ, ਤੇ ਜਿਹਨੂੰ ਨੀਲ ਕਾਓ ਕਿਹਾ ਜਾਂਦਾ, ਉਹ ਤਾਂ ਗਾਂ ਦੀ ਕਿਸਮ ਚ ਹੁੰਦਾ ਇਹ। ਤੇ ਬੜੇ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ ਬਈ ਵੀਡੀਓ ਪਾਇਆ ਕਰੋ ਨਾ ਵੀ ਕਿਵੇਂ ਆ ਜੋਰ ਆਪਣਾ, ਤਾਂ ਕਰਕੇ ਆਪਾਂ ਬਈ ਵੀਡੀਓ ਬਣਾਉਣੇ ਹੁੰਦੇ ਆ, ਠੀਕ ਆ। ਨਾਲੇ ਪਤਾ ਲੱਗਦਾ ਰਹਿੰਦਾ, ਸਲਾਹਾਂ ਮਿਲ ਜਾਂਦੀਆਂ ਬਈ, ਕਮੈਂਟ ਆ ਜਾਂਦੇ ਨੇ। ਆਪਾਂ ਕਮੈਂਟ ਪੜ੍ਹ ਪੜ੍ਹ ਕੇ ਵੀ ਬਹੁਤ ਇਹਦੀ ਜਿਹੜੀ ਮਤਲਬ ਕਿ ਦੇਸੀ ਜੜੀ ਬੂਟੀਆਂ ਆਪਾਂ ਲਿਆਉਂਦੇ ਰਹੇ ਆ, ਤੇ ਕਮੈਂਟਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਹੁਣ ਆਪਣਾ ਜੋਰਾ ਸੈੱਟ ਆ ਬਈ, ਪੈਰ ਵੀ ਵਧੀਆ ਨੇ ਇਹਦੇ, ਤੇ ਹੌਲੀ ਹੌਲੀ ਚੱਲਣ ਵੀ ਲੱਗ ਜੂ। ਕੱਲ ਦੋ ਡਾਕਟਰਾਂ ਦੇ ਫੋਨ ਆਏ ਸੀ, ਉਹਨਾਂ ਨੇ ਵੀ ਕੁਝ ਦਵਾਈਆਂ ਲਿਖਾਈਆਂ ਨੇ, ਮੇਰੇ ਕੋਲ WhatsApp 'ਚ ਪਈਆਂ ਨੇ, ਉਹ ਵੀ ਆਪਾਂ ਜਾ ਕੇ ਲੈ ਕੇ ਆਵਾਂਗੇ। ਪਰ ਦਵਾਈ ਬਈ ਥੋੜੀ ਦੂਰੋਂ ਮਿਲਦੀ ਆ ਹਨਾ, ਵੀ ਆਪਣੇ ਲਵੇ ਇੰਨਾ ਕੋਈ ਵੱਡਾ ਮੈਡੀਕਲ ਨਹੀਂ ਹੁੰਦਾ ਵੀ ਜੀ ਤੋਂ ਹਰ ਦਵਾਈ ਮਿਲ ਜਾਂਦੀ ਆ, ਦੂਰੋਂ ਮਿਲਦੀ ਆ ਭਾਈ, ਪਰ ਆਪਾਂ ਲੈ ਜ਼ਰੂਰ ਆਉਣੇ ਆ। ਤੇ ਹੁਣ।